ਆ ਪੱਖੇ ਪੁੱਖੇ ਦਾ ਕੋਈ ਹੈ ਨਹੀਂ ਬਈ, ਇਹਨਾਂ ਨੂੰ ਗਰਮੀ ਦੇਖ ਕੇ ਹਿਸਾਬ ਦੀ ਪੈਂਦੀ ਆ।
ਗਰਮੀ ਨੇ ਬਈ, ਉਰੇ ਆ ਤੂੰ ਮਾੜਾ ਜਿਹਾ ਇੱਥੇ ਆ ਕੇ ਖੜਾ।
ਅੱਛਾ, ਗਾਹਾਂ
ਹਾਂ, ਇੱਥੇ ਦੱਸ ਗਰਮੀ ਲੱਗਦੀ ਆ ਤੈਨੂੰ?
ਇਹ ਤਾਂ ਹਵਾ ਲੱਗਦੀ ਆ।
ਆਹ ਜਿਹੜੇ ਗੇਟ ਆਮੋ ਸਾਹਮਣੇ ਰੱਖੇ ਆ, ਹਵਾ ਕ੍ਰਾਸ ਤੇ ਅੱਕਾ ਜਿਹੜੀ ਛੱਤ ਬਣਾਈ ਆਪਾਂ ਦੇਸੀ ਤਰੀਕੇ ਨਾਲ, ਇੱਥੇ ਬਈ ਮੇਰਾ ਬਹੁਤ ਪੈਸਾ ਬਚਿਆ, ਦੋ ਤਿੰਨ ਲੱਖ ਰੁਪਈਆ ਛੱਤ ਦਾ ਬਚਿਆ ਮੇਰਾ।
ਹੂੰ, ਸਹੀ ਗੱਲ। ਹੂੰ।
ਗਾਰਾ ਹੀ ਕੱਢਿਆ ਸੀ ਇਹਦੇ ਵਾਸਤੇ, ਲਾਲ ਮਿੱਟੀ ਆਪਣੀ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਪਹਿਲਾਂ ਮੈਂ ਬੰਦ ਕਰਾਉਣ ਲੱਗਿਆ ਸੀ, ਪਰ ਮੇਰੇ ਦਿਮਾਗ 'ਚ ਆ ਗਈ ਗੱਲ, ਮੈਂ ਕਿਹਾ ਨਾਲੇ ਤਾਂ ਆਪਣਾ ਫਾਰਮ ਸੋਹਣਾ ਲੱਗੂਗਾ, ਠੀਕ ਆ।
ਹੂੰ।
ਹੁਣ ਆਹ ਵੇਖ ਲਓ ਡੱਕ ਆ, ਇਹ ਹੰਸ ਆ, ਉਹ ਵੀ ਅੱਡੋ ਅੱਡ ਵੈਰਾਈਟੀਆਂ ਦੀ ਹੈ।
ਹੂੰ। ਹੂੰ।
ਇੱਧਰ ਹੈਗਾ ਆਪਣਾ ਦੇਸੀ ਪੋਲਟਰੀ ਫਾਰਮ, ਆਜੋ ਤੁਹਾਨੂੰ ਦਿਖਾ ਦਿੰਦਾ ਬਈ। ਕਮੈਂਟਾਂ 'ਚ ਕਹਿਣਗੇ ਬਈ ਇਹਦੀ ਉਚਾਈ ਕਿੰਨੀ ਰੱਖਣੀ ਹੈ। ਹੁਣ ਬਈ ਤੁਹਾਡੇ ਕੋਲੇ ਕਿਹੜੀਆਂ ਬੱਕਰੀਆਂ ਮੈਨੂੰ ਨਹੀਂ ਪਤਾ, ਤੁਸੀਂ ਇੱਕ ਬੱਠਲ ਦੇ ਵਿੱਚ ਦਾਣੇ ਪਾ ਲਓ, ਉਹਦੇ ਮੂਹਰੇ ਕਰ ਲਓ, ਠੀਕ ਹੈ। ਦੂਜੇ ਬੰਦੇ ਨੂੰ ਕਹਿ ਬਈ ਫੀਤੇ ਨਾਲ ਮਿਣ ਲਾ।
ਹੂੰ।
ਉੱਥੇ ਤੁਸੀਂ ਆਹ ਪਹਿਲੀ ਇੱਟ ਰੱਖ ਦਿਓ, ਆਹ ਨੌ ਇੰਚੀ ਰੱਖਣਾ, ਪਹਿਲੀ ਪਾਈਪ ਨੌ ਇੰਚੀ ਤੇ ਅੱਠ ਇੰਚੀ ਤੇ ਲਾਉਣੀ ਹੈ।
ਹੂੰ।
ਵਿੱਚੋਂ ਵੀ ਜਿਹੜੀ ਤਿਆਰ ਕਰਨੀ ਨੌ ਇੰਚੀ ਤੇ ਅੱਠ ਇੰਚੀ ਤਿਆਰ ਕਰਨੀ ਹੈ, ਜ਼ਿਆਦਾ ਡੂੰਘੀ ਨਹੀਂ ਰੱਖਣੀ, ਜ਼ਿਆਦਾ ਉੱਚੀ ਨਹੀਂ ਰੱਖਣੀ।
ਠੀਕ ਹੈ।
ਆਹ ਵਾਰ ਇੱਕ ਉੱਚਾ ਕਰ ਦਿਓ, ਕਈ ਵਾਰੀ ਬੱਕਰੀ ਨੂੰ ਆਦਤ ਹੁੰਦੀ ਮੂੰਹ ਮਾਰਨੀ, ਆਪਣਾ ਦਾਣਾ ਨਾ ਡੋਲੇ।
ਹੂੰ। ਹਾਂ।
ਬੱਕਰੇ ਬਾਈ ਆਹ ਤਾਂ ਹੈਗਾ ਪੰਛੀ ਦਾ ਬੱਕਰਾ ਬਾਈ ਪੰਮੇ ਵਾਲੀ ਲਾਈਨ ਦਾ, ਤੇ ਇਹਦੀ ਮਾਂ ਸੀਗੀ ਕਿੰਗ ਕੌਂਗ ਲਾਈਨ ਦੀ, ਉਧਰ ਬਾਬਾ Goat farm ਵਾਲਿਆਂ ਦੀ।
ਹੂੰ। ਠੀਕ ਹੈ।
ਉਹ ਜਹਾਂਗੀਰ ਬਲੱਡ ਲਾਈਨ ਦਾ ਜਾਬਰ ਜਿਹੜਾ ਬਾਈ ਬਾਗ ਕੋਲੇ ਬੱਕਰਾ ਮਰ ਗਿਆ, ਠੀਕ ਹੈ।
ਹੂੰ।
ਉਧਰ ਗੁੱਜਰ ਭਰਾਵਾਂ ਕੋਲੇ ਹੀ ਬੱਕਰੇ ਹੈਗੇ ਆ। ਇਹ ਬਹੁਤ ਪੁਰਾਣਾ ਬੱਕਰਾ ਸ਼ੇਰੂ, ਸਾਰੇ ਜਾਣਦੇ ਆ, ਇਹ ਮੇਲਾ ਵੀ ਜਿੱਤਿਆ ਬਈ, ਠੀਕ ਹੈ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਬਈ ਆਪਾਂ ਬਾਈ ਰਾਜਵੀਰ ਕੋਲ ਪਹੁੰਚੇ ਆ ਤੇ ਇੱਥੇ ਨਾ ਤੁਹਾਨੂੰ ਫਾਰਮ ਦਿਖਾਉਂਦੇ ਆ ਬੱਕਰੀਆਂ ਦਾ। ਸੌ ਬੱਕਰੀ ਦਾ ਫਾਰਮ ਆ ਤੇ ਕਿਹੜੀ ਦਿਸ਼ਾ 'ਚ ਬਣਾਇਆ ਬਾਈ ਨੇ ਤੇ ਕਿੰਨਾ ਖਰਚਾ ਆ ਗਿਆ, ਸਾਰੀ ਗੱਲਬਾਤ ਅੱਜ ਆ ਵੀਡੀਓ ਦੇ ਵਿੱਚ ਦੱਸਦੇ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ, ਤੇ Valaiti TV ਦੇ ਜਿੰਨੇ ਭਰਾ ਜੁੜੇ ਆ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਦਿਖਾਉਣੇ ਆ ਆਪਣੇ ਫਾਰਮ 'ਚ ਬਈ ਕੀ ਖਾਸ ਹੈਗਾ। ਤੇ ਜੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਜੀ, ਤੇ ਜੇ ਕੋਈ ਘਾਟ ਹੋਈ ਉਹ ਵੀ ਕਮੈਂਟਾਂ 'ਚ ਦੱਸ ਦਿਓ ਜੀ, ਆਪਾਂ ਉਹ ਵੀ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਬਾਈ।
ਹਾਂ ਤੇ ਬਾਈ ਠੀਕ ਆ। ਤੇ ਬਾਈ ਰਾਜਵੀਰ, ਇਹ ਕਿਹੜੀ ਦਿਸ਼ਾ 'ਚ ਹੋਣਾ ਚਾਹੀਦਾ ਫਾਰਮ ਆਪਣਾ ਤੇ ਤੁਸੀਂ ਕਿਹੜੀ ਦਿਸ਼ਾ 'ਚ ਬਣਾਇਆ ਇਹ?
ਹਾਂ ਬਾਈ ਬਾਈ ਆਪਾਂ ਦਿਸ਼ਾ ਤੋਂ ਪਹਿਲਾਂ ਗੱਲਬਾਤ ਕਰਾਂਗੇ ਨਾ, ਜਿਹੜੇ ਭਰਾ ਨੇ ਕੋਈ ਵੀ ਡੈਰੀ ਫਾਰਮ ਬਣਾਉਣਾ ਹੈ, ਘੋੜੀਆਂ ਦਾ, ਮੁਰਗੀ, ਕੋਈ ਵੀ ਫਾਰਮ ਬਣਾਉਣਾ, ਠੀਕ ਹੈ, ਜਦੋਂ ਐਂਟਰੀ ਪੁਆਇੰਟ ਆ ਤੁਹਾਡਾ, ਜਿਹੜਾ ਲੇਬਰ ਵਾਲਾ ਰੂਮ ਆ ਜਾਂ ਕੋਈ ਵੀ ਆਪਣਾ ਆਪਦਾ ਕਮਰਾ ਹੈ ਜਿਹੜਾ ਬੰਦਾ ਰੱਖਿਆ, ਉਹਦਾ ਮੇਨ ਐਂਟਰੀ ਤੇ ਰੂਮ ਹੋਣਾ ਚਾਹੀਦਾ ਬਾਈ।
ਹੂੰ। ਹੂੰ। ਹਾਂ। ਹੂੰ। ਠੀਕ ਆ ਪਹਿਲਾਂ।
ਜਦੋਂ ਕੋਈ ਵੀ ਬੰਦਾ ਆਵੇ ਉਹਨੂੰ ਆਪਣਾ ਬੰਦਾ ਪਹਿਲਾਂ ਹੀ ਰੋਕ ਲੇ।
ਹੂੰ।
ਜੇ ਤਾਂ ਆਪਣਾ ਬੰਦਾ ਉਹ ਜਾਣ ਪਛਾਣ ਵਾਲਾ ਜਾਂ ਉਹਨੂੰ ਜਾਨਵਰ ਦਿਖਾਉਣੇ ਆ ਦਿਖਾਉਣ ਵਾਲਾ ਹੈਗਾ, ਠੀਕ ਹੈ, ਨਹੀਂ ਇੱਥੋਂ ਚਾਹ ਪਾਣੀ ਮੋੜ ਕੇ ਉਹਨੂੰ ਪਿਆ ਕੇ ਮੋੜ ਦਈਏ, ਠੀਕ ਹੈ।
ਠੀਕ ਹੈ।
ਹੁਣ ਕਈ ਕੀ ਗਲਤੀ ਕਰਦੇ ਆ, ਫਾਰਮ ਪਹਿਲਾਂ ਲਾਸਟ ਤੇ ਉਹ ਰੂਮ ਆ ਜਿਵੇਂ ਮੋਟਰ ਤੇ ਆਪਣੇ, ਠੀਕ ਹੈ, ਉਹ ਬੰਦਾ ਸਾਰੇ ਜਾਨਵਰਾਂ ਤੇ ਹੱਥ ਪੈਰ ਮਾਰ ਲੈਂਦਾ, ਵੇਖ ਲੈਂਦਾ, ਫੇਰ ਬੰਦੇ ਕੋਲੇ ਜਾਂਦਾ।
ਹੂੰ। ਹੂੰ। ਫੇਰ ਬੰਦੇ ਲੱਗ ਜਾਂਦਾ।
ਹਾਂ, ਕਈ ਵਾਰੀ ਉਹਨੇ ਕੀ ਹੁੰਦਾ, ਕੋਈ ਸ਼ਰਾਰਤੀ ਅਨਸਰ ਵੀ ਹੁੰਦਾ ਬਈ, ਠੀਕ ਆ, ਕੋਈ ਤਵੀਤ ਧਾਗਾ ਸੱਟ ਦਿੰਦੇ ਆ, ਕੋਈ ਚਲੋ ਤਵੀਤ ਧਾਗਾ ਨਾ ਹੋਣਾ ਕੀ ਹੈ, ਪਰ ਉਹ ਕਈ ਵਾਰੀ ਵਿੱਚ ਸਵਾਹ ਜੀ ਹੁੰਦੀ ਉਹਨਾਂ ਦੇ ਚੇਲਿਆਂ ਦੀ, ਉਹ ਵੀ ਜਾਨਵਰ ਮਾਰ ਦਿੰਦੀ ਹੈ, ਠੀਕ ਹੈ।
ਹੂੰ। ਸਹੀ ਸਹੀ ਗੱਲ ਆ, ਸਹੀ ਗੱਲ ਆ।
ਤੇ ਕਈ ਵਾਰੀ ਕੋਈ ਜ਼ਹਿਰ ਪਾ ਜਾਂਦਾ, ਬਹੁਤ ਆਈਆਂ ਘਟਨਾ ਵੀ ਸਾਡੇ ਜਾਨਵਰਾਂ ਨੂੰ ਕੋਈ ਯਾਰ ਪਾ ਗਿਆ, ਕਿਉਂਕਿ ਬਈ ਗਵਾਂਢੀ ਤੇ ਗਵਾਂਢੀ ਖੁਸ਼ ਨਹੀਂ ਹੁੰਦਾ, ਠੀਕ ਆ, ਕਿਸੇ ਦੀ ਚੜ੍ਹਾਈ ਜਰਦਾ ਨਹੀਂਗਾ।
ਹਾਂ। ਹੂੰ।
ਤੇ ਇਹ ਆਪਣਾ ਬਈ ਫਾਰਮ ਹੈਗਾ, ਤੁਹਾਨੂੰ ਦੇਖਣ 'ਚ ਕਿੰਨੇ ਕੁ ਦਾ ਲੱਗਦਾ ਪ੍ਰੋਜੈਕਟ, ਤਕੜਾ ਲੱਗਦਾ ਕਿ ਕਿਵੇਂ ਇਹ?
ਠੀਕ ਹੈ। ਹੂੰ, ਪ੍ਰੋਜੈਕਟ ਤਕੜਾ ਲੱਗਦਾ।
ਤਗੜਾ ਨਾ ਇਹ, ਪਰ ਇਹ ਆਪਾਂ ਬਈ ਬਹੁਤ ਘੱਟ ਖਰਚੇ 'ਚ ਬਣਾਇਆ ਬਈ ਇਹ, ਠੀਕ ਹੈ।
ਅੱਛਾ।
ਸਾਰਾ ਇਹ ਤੇ ਆਪਾਂ ਇਹ ਪਿੱਲੀ ਇੱਟ ਲਾਈ ਹੈ, ਸਵਾ ਨੰਬਰ ਡੇਢ ਨੰਬਰ ਇੱਟ ਲਾਈ ਹੈ, ਠੀਕ ਹੈ।
ਹੂੰ।
ਆਹ ਇੱਟ ਪਈ ਹੈ, ਇਹ ਸਵਾ ਨੰਬਰ ਇੱਟ ਲਾਈ ਹੈ ਆਪਾਂ। ਮੰਨ ਲਾ ਸੈਂਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਨੂੰ ਆ ਗਈ ਸੀ ਉਦੋਂ ਮੈਨੂੰ ਇੱਟ ਇਹ, ਠੀਕ ਹੈ।
ਅੱਛਾ ਆਹ। ਹੂੰ।
ਗਾਰੇ 'ਚ ਚਨਾਈ ਕਰੀਏ ਸਾਰੀ, ਕਿਤੋਂ ਲੱਗਦੀ ਹੈ ਤੁਹਾਨੂੰ ਗਾਰੇ 'ਚ ਚਨਾਈ ਕਰੀ?
ਠੀਕ ਹੈ। ਨਾ।
ਠੀਕ ਹੈ। ਤੇ ਗਾਰੇ 'ਚ ਚਨਾਈ ਕਰੀ ਹੈ ਸਾਰਾ, ਕੋਈ ਇਹਦੇ ਵਿੱਚ ਆਪਾਂ ਜਾਲੀਆਂ ਜੂਲੀਆਂ ਲੋਹੇ ਲਾਏ ਵਾਲੀਆਂ ਉਹ ਨਹੀਂ ਲਾਈਆਂ ਬਈ ਸਿੰਗ ਟੁੱਟੀ ਜਾਂਦੇ ਆ, ਠੀਕ ਹੈ।
ਹੂੰ।
ਸਾਰਾ ਆਪਾਂ ਇੱਟ ਖਾਨਾ ਹੀ ਲਾਇਆ।
ਠੀਕ ਹੈ।
ਤੇ ਇੱਕ ਜਿਹੜਾ ਨੇ ਖੇਤਾਂ 'ਚ ਬਈਆਂ ਨੇ ਫਾਰਮ ਪਾਉਣਾ, ਕਿਉਂਕਿ ਸਾਡਾ ਝੋਨੇ ਵਾਲਾ ਏਰੀਆ ਬਾਈ, ਜਦੋਂ ਹੁਣ ਝੋਨਾ ਲੱਗ ਗਿਆ ਨਾ ਹੁਮਸ ਬਣ ਜਾਣੀ ਹੈ, ਤਾ ਬਣ ਜਾਂਦਾ, ਰੇਹਾਂ ਸਪਰੇਆਂ ਦੀ ਜ਼ਹਿਰ ਦਾ ਮੁਸ਼ਕ ਜਿਹਾ ਬਣ ਕੇ ਨਾ ਗੈਸ ਬਣ ਜਾਂਦੀ ਹੈ।
ਹੂੰ। ਹੂੰ।
ਜਿਹੜਾ ਵੀ ਫਾਰਮ ਬਣਾਉਣਾ ਤੁਸੀਂ ਤਿੰਨ ਚਾਰ ਫੁੱਟ ਉੱਚਾ ਬਣਾਉਣਾ ਬਾਈ। ਇਹਦੇ ਦੋ ਫਾਇਦੇ, ਇੱਕ ਤਾਂ ਕੋਈ ਹੜ੍ਹ ਦਾ ਪਾਣੀ ਆਉਂਦਾ ਜਾਂ ਮੀਂਹ ਦਾ ਪਾਣੀ ਆਉਂਦਾ, ਫਾਰਮ 'ਚ ਨਹੀਂ ਵੜਦਾ, ਠੀਕ ਹੈ।
ਠੀਕ ਹੈ। ਹੂੰ।
ਤੇ ਇੱਕ ਆਜੋ ਤੁਹਾਨੂੰ ਅੰਦਰੋਂ ਦਿਖਾਉਣੇ ਆ, ਤਾਂ ਆਪਣਾ ਆਊਟਡੋਰ ਹੈ, ਇਹ ਚਾਲੀ ਫੁੱਟ ਆਪਾਂ ਬਣਾਈ ਹੈ।
ਹੂੰ। ਠੀਕ ਹੈ।
ਬਾਕੀ ਤੁਸੀਂ ਗੱਲ ਕਰੀ ਸੀ ਦਿਸ਼ਾ ਦੀ, ਜਿਹੜੀ ਲੰਬਾਈ ਰੱਖਣੀ ਹੈ ਫਾਰਮ ਦੀ, ਤੁਸੀਂ ਭਾਵੇਂ ਦਸ ਬੱਕਰੀਆਂ ਰੱਖਣੀਆਂ, ਭਾਵੇਂ ਸੌ ਰੱਖਣੀਆਂ, ਭਾਵੇਂ ਹਜ਼ਾਰ ਰੱਖਣੀ ਹੈ, ਜਿਹੜੀ ਫਾਰਮ ਦੀ ਲੰਬਾਈ ਬਣਾਉਣੀ ਹੈ ਚੜ੍ਹਦੇ ਤੋਂ ਲੈ ਕੇ ਛਿਪਦੇ 'ਚ ਬਣਾਉਣੀ ਹੈ।
ਹੂੰ। ਚੜ੍ਹਦੇ ਤੋਂ ਲੈ ਕੇ ਠੀਕ ਹੈ।
ਹਾਂ, ਸੂਰਜ ਚੜ੍ਹਦਾ ਤੇ ਛਿਪਦਾ ਲੰਬਾਈ ਉਧਰ ਬਣਾਉਣੀ ਹੈ। ਜਿਹੜੀ ਚੜਾਈ ਹੈ ਫਾਰਮ ਦੀ ਪਿੱਠ ਲੱਗਣੀ ਚਾਹੀਦੀ ਹੈ ਉਹ ਦੱਖਣ, ਜਿਹੜੇ ਬਾਰ ਬਣਾਉਣੇ ਆ, ਬਾਹਰਲੀ ਵਾੜੀ ਬਣਾਉਣੀ ਹੈ, ਇਹ ਉੱਤਰ ਦਿਸ਼ਾ 'ਚ ਬਣਾਉਣੀ ਹੈ, ਠੀਕ ਹੈ।
ਠੀਕ ਹੈ।
ਪਰ ਚੜਾਈ ਤੁਸੀਂ ਵੀਹ ਫੁੱਟ ਹੀ ਰੱਖਣੀ ਹੈ Bakri farm ਦੀ, ਵੱਧ ਨਹੀਂ ਰੱਖਣੀ ਬਈ।
ਇਹ ਤੋਂ ਵੱਧ ਨਹੀਂ। ਠੀਕ ਹੈ। ਤੇ ਇੱਧਰ ਆ ਕੀ ਬਣਾਇਆ ਹੋਇਆ ਹੈਗਾ?
ਇਹਦਾ ਬਈ ਹੈਗਾ ਆਪਾਂ ਨੂੰ ਸ਼ੌਂਕ ਸਾਰੇ ਕਾਹੇ ਦਾ ਹੀ ਹੈ ਬੱਕਰੀਆਂ ਤੋਂ ਇਲਾਵਾ।
ਹੂੰ।
ਇੱਧਰ ਮਾੜਾ ਜਿਹਾ ਮਾਰਦੇ, ਬਿਨਾਂ ਰੇਹ ਸਪਰੇਅ ਤੋਂ ਸਬਜ਼ੀ ਆ ਆਪਣੀ, ਸਾਰੇ ਕੱਦੂ, ਭਿੰਡੀਆਂ, ਟਿੰਡੋ, ਹਜੇ ਹੋਰ ਸਬਜ਼ੀ ਲਾਉਣੀ ਆ ਆਪਾਂ, ਮੂਲੀ ਵਗੈਰਾ, ਪਾਲਕ ਹੁਣ ਲਾ ਦਿਆਂਗੇ, ਠੀਕ ਹੈ।
ਠੀਕ ਹੈ। ਹੂੰ।
ਤੇ ਇੱਧਰ ਜਿਹੜਾ ਆਪਣਾ ਆ ਗਿਆ, ਇਹ ਬਈ ਗਾਰਾ ਹੀ ਕੱਢਿਆ ਸੀ ਇਹਦੇ ਵਾਸਤੇ, ਲਾਲ ਮਿੱਟੀ ਆਪਣੀ।
ਆ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਪਹਿਲਾਂ ਮੈਂ ਬੰਦ ਕਰਾਉਣ ਲੱਗਿਆ ਸੀ, ਪਰ ਮੇਰੇ ਦਿਮਾਗ 'ਚ ਆ ਗਈ ਗੱਲ, ਮੈਂ ਕਿਹਾ ਨਾਲੇ ਤਾਂ ਆਪਣਾ ਫਾਰਮ ਸੋਹਣਾ ਲੱਗੂਗਾ, ਠੀਕ ਹੈ।
ਹੂੰ।
ਹੁਣ ਆਹ ਵੇਖ ਲਓ ਡੱਕ ਆ, ਇਹ ਹੰਸ ਆ, ਉਹ ਵੀ ਅੱਡੋ ਅੱਡ ਵੈਰਾਈਟੀਆਂ ਦੀ ਹੈ, ਠੀਕ ਹੈ।
ਹੂੰ। ਹੂੰ। ਠੀਕ ਹੈ।
ਇਹ ਵੀ ਆਪਣਾ ਆਮਦਨ ਦਾ ਸਾਧਨ ਆ, ਨਾਲੇ ਸੋਹਣਾ ਲੱਗਦਾ, ਮੇਰੇ ਬੱਚੇ ਆਉਂਦੇ ਆ ਖੇਡਦੇ ਆ ਇੱਥੇ, ਠੀਕ ਹੈ।
ਹੂੰ। ਹੂੰ।
ਇਹ ਆਪਾਂ ਪਾਣੀ ਦਾ ਭਰ ਦਿੰਨੇ ਆ। ਤੇ ਇੱਧਰ ਹੈਗਾ ਆਪਣਾ ਦੇਸੀ ਪੋਲਟਰੀ ਫਾਰਮ, ਆਜੋ ਤੁਹਾਨੂੰ ਦਿਖਾ ਦਿੰਦਾ ਬਈ।
ਹੂੰ।
ਇਹ ਵੀ ਬਈ ਬਹੁਤ ਵਧੀਆ ਕੰਮ ਆ ਜਿਹੜੇ ਭਰਾ ਨੇ ਉਹ ਕਰਨਾ ਹੋਵੇ। ਇਹ ਹੁਣ ਆਹ ਦੇਖੋ, ਆਹ ਦੇਖੋ ਜੀ, ਆਹ ਟਰਕੀ ਰੱਖੀ ਆ, ਹਜੇ ਹੋਰ ਲਿਆਉਣੇ ਆ ਆਪਾਂ।
ਅੱਛਾ।
ਇਹ ਦੇਸੀ ਨਸਲ ਆ ਬਾਈ, ਆਰ ਆਈ ਆਰ ਤੇ ਡਬਲ ਐਫ ਜੀ।
ਠੀਕ ਹੈ।
ਹਾਂ, ਇਹ ਸੁਬਾਹ ਸ਼ਾਮ ਖੁੱਲੇ ਹੁੰਦੇ ਆ, ਹੁਣ ਤਾੜਿਆ ਗਰਮੀ ਕਰਕੇ ਇਹ।
ਹੂੰ।
ਤੇ ਇਹਦਾ ਵੀ ਬਈ ਬਹੁਤ ਫਾਇਦਾ, ਚਿੱਚੜ ਪਿੱਸੂ ਸਾਰੇ ਖਾ ਜਾਂਦੀਆਂ ਇਹ। ਤੇ ਨਾਲੇ ਨਾ ਬੱਕਰੀ ਪਾਲਣਾ ਇੱਕ ਹੋਰ ਫੇਲ ਹੋਣ ਦਾ ਕਾਰਨ ਹੈ, ਇਹ ਡੇਲੀ ਆਮਦਨ ਹੈ ਨਹੀਂ ਗੀ।
ਹੂੰ।
ਹੁਣ ਆ ਜਿਹੜਾ ਮੁਰਗੀਆਂ ਦੇ ਆਂਡੇ ਆਉਣਗੇ ਜਦੋਂ ਸਿਆਲ 'ਚ ਚੱਲੂ ਕੰਮ, ਉਦੋਂ ਨੂੰ ਇਹ ਵੱਡੀਆਂ ਹੋ ਜਾਣਗੀਆਂ। ਮੇਰਾ ਪੰਜ ਸੌ ਹਜ਼ਾਰ ਰੁਪਇਆ ਵੱਟ ਤੇ ਪਿਆ ਬਈ, ਠੀਕ ਹੈ।
ਹੂੰ।
ਇਹ ਚੀਜ਼ਾਂ ਬਈ ਨਾਲ ਬੱਕਰੀਆਂ ਦੇ ਨਾਲ ਤੁਸੀਂ ਹੋਰ ਵੀ ਦੇਸੀ ਪੋਲਟਰੀ ਫਾਰਮ ਵੀ ਰੱਖ ਸਕਦੇ ਹੋ, ਠੀਕ ਹੈ। ਤੇ ਬਤਕਾਂ ਵਗੈਰਾ ਹੋਰ ਜਿਹੜੀ ਤੁਹਾਨੂੰ ਲੋਟ ਆਉਂਦਾ। ਤੇ ਹਾਂ ਹਾਂ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਆਪਣਾ ਬਈ ਆਪਦਾ ਰੂਮ ਹੈਗਾ ਲੇਬਰ ਵਾਲੇ ਦਾ, ਠੀਕ ਹੈ।
ਰੱਖ ਸਕਦੇ ਨਾਲ ਸਹਾਇਕ ਕੀਤਾ। ਹੂੰ।
ਤੇ ਇੱਕ ਜਿਹੜਾ ਫਾਰਮ ਆ ਤੇ ਕਮਰਾ ਹਨਾ ਜਿਹੜਾ ਲੇਬਰ ਵਾਲੇ ਦਾ, ਉਹਦੇ ਵਿੱਚ ਤੁਸੀਂ ਇੱਕ ਵਿੰਡੋ ਜ਼ਰੂਰ ਰੱਖਣੀ ਹੈ, ਜਾਂ ਤੁਸੀਂ ਰੱਖਣਾ ਗੇਟ, ਜਿਵੇਂ ਆਪਾਂ ਗੇਟ ਰੱਖਿਆ ਹੋਇਆ ਤੁਹਾਨੂੰ ਦਿਖਾਉਣੇ ਆ।
ਹਾਂ। ਠੀਕ ਹੈ। ਹੂੰ।
ਆਹ ਵੀ ਆਪਣਾ ਫਾਰਮ ਤੇ ਹੁਣ ਗੇਟ ਰੱਖਿਆ।
ਹੂੰ।
ਇਹਦੇ ਬਈ ਦੋ ਫਾਇਦੇ ਆ। ਕਈ ਰਾਤ ਨੂੰ ਬੱਕਰੀ ਦਰਦ ਉੱਠਦਾ ਜਾਂ ਸਿਆਲ ਦੇ ਵਿੱਚ ਮੀਂਹ ਪੈਂਦਾ, ਲੇਬਰ ਵਾਲਾ ਬਾਹਰ ਦੀ ਉੱਠ ਕੇ ਨਹੀਂ ਜਾਂਦਾ ਬਈ ਠੰਡ 'ਚ, ਇੱਥੋਂ ਉੱਠ ਕੇ ਉਹ ਆਪਦਾ ਇਲਾਜ ਟਰੀਟਮੈਂਟ ਕਰ ਸਕਦਾ।
ਹੂੰ। ਹੂੰ।
ਠੀਕ ਹੈ।
ਸਹੀ ਗੱਲ।
ਤੇ ਆਹ ਆਪਣਾ ਆ ਗਿਆ ਇੰਡੋਰ, ਇਹਦੀ ਬਈ ਲੰਬਾਈ ਹੈਗੀ ਹੈ ਪੰਜਾਹ ਫੁੱਟ, ਚੌੜਾਈ ਹੈਗੀ ਹੈ ਵੀਹ ਫੁੱਟ। ਇਹ
ਤੇ ਬਈ ਯਾਰ ਰਾਜਵੀਰ ਊਂ ਤੇਰਾ ਇੱਕ ਗੱਲ ਉਹਦਾ ਧੱਕਾ ਹੀ ਆ।
ਕਿਵੇਂ ਬਈ?
ਆ ਪੱਖੇ ਪੁੱਖੇ ਦਾ ਕੋਈ ਹੈ ਨਹੀਂ ਬਈ, ਇਹਨਾਂ ਨੂੰ ਗਰਮੀ ਦੇਖ ਕੇ ਹਿਸਾਬ ਦੀ ਪੈਂਦੀ ਆ।
ਗਰਮੀ ਨੇ ਬਈ, ਉਰੇ ਆ ਤੂੰ ਮਾੜਾ ਜਿਹਾ ਇੱਥੇ ਆ ਕੇ ਖੜਾ।
ਅੱਛਾ ਗਾਹਾਂ।
ਹਾਂ, ਇੱਥੇ ਦੱਸ ਗਰਮੀ ਲੱਗਦੀ ਹੈ ਤੈਨੂੰ?
ਇਹ ਤਾਂ ਹਵਾ ਲੱਗਦੀ ਆ।
ਆਹ ਜਿਹੜੇ ਗੇਟ ਆਮੋ ਸਾਹਮਣੇ ਰੱਖੇ ਆ, ਹਵਾ ਕ੍ਰਾਸ ਤੇ ਅੱਕਾ ਜਿਹੜੀ ਛੱਤ ਬਣਾਈ ਆਪਾਂ ਦੇਸੀ ਤਰੀਕੇ ਨਾਲ, ਇੱਥੇ ਬਈ ਮੇਰਾ ਬਹੁਤ ਪੈਸਾ ਬਚਿਆ, ਦੋ ਤਿੰਨ ਲੱਖ ਰੁਪਈਆ ਛੱਤ ਦਾ ਬਚਿਆ ਮੇਰਾ।
ਹੂੰ, ਸਹੀ ਗੱਲ। ਹੂੰ। ਉਹ ਕਿਵੇਂ ਬਈ?
ਇਹ ਹੁਣ ਆਪਾਂ ਗਾਡਰਾਂ ਲਿਆਂਦੀਆਂ ਕਬਾੜ ਚੋਂ ਪੰਤਾਲੀ ਰੁਪਈਏ, ਠੀਕ ਹੈ।
ਹੂੰ।
ਇਹ ਅੱਠ ਗਾਡਰਾਂ ਦਾ ਤੁਸੀਂ ਲਾ ਲਓ, ਠੀਕ ਹੈ।
ਹੂੰ।
ਗਾਡਰਾਂ ਤੋਂ ਬਿਨਾ ਮੇਰਾ ਅਠਾਰਾਂ ਹਜ਼ਾਰ ਦਾ ਸਮਾਨ ਆਇਆ ਸੀਗਾ, ਬਾਂਸ ਦੀਆਂ ਡਾਂਗਾਂ, ਪਾਟਿਆ ਬਾਂਸ ਤੇ ਸਰ ਤੇ ਉੱਤੇ ਕਾਗਜ਼ ਪਾਇਆ ਜਿਹੜਾ, ਠੀਕ ਹੈ।
ਹੂੰ। ਹੂੰ। ਹੂੰ।
ਅਠਾਰਾਂ ਤੋਂ ਵੀਹ ਹਜ਼ਾਰ ਰੁਪਈਆ ਆਇਆ ਬਈ ਸਾਰੀ ਛੱਤ ਦਾ, ਨਾਲ ਕਮਰੇ ਦੀ ਵੀ ਪਾਈ ਹੈ।
ਅੱਛਾ।
ਹਾਂ, ਸੱਠ ਸੱਤਰ ਹਜ਼ਾਰ ਦੇ ਵਿੱਚ ਸਣੇ ਗਾਡਰਾਂ, ਸਣੇ ਸਰਕਾਨਾ, ਸਣੇ ਲੇਬਰ, ਮੇਰੀ ਸੱਤਰ ਫੁੱਟ ਛੱਤ ਪੈ ਗਈ ਬਈ।
ਹੂੰ। ਬਾਕੀ ਉਹ ਵੀ ਠੰਡੀ ਆ ਨਾ ਬਈ ਇਹ।
ਇਹ ਬਈ ਠੰਡੀ ਆ, ਦੇਖੋ ਕੋਈ ਪੱਖਾ ਨਹੀਂ, ਕੋਈ ਉਹ ਨਹੀਂ ਆ। ਇਧਰ ਮਾਰ ਹੋਵੇ ਘੁੱਗੀਆਂ ਆਂਡੇ ਕੱਢੀ ਬੈਠੀਆਂ ਬਈ, ਪੱਖੇ ਲੱਗੇ ਹੁੰਦੇ ਇਹ ਥੋੜਾ ਵਿਚਾਰੀਆਂ ਨੇ ਆਉਣਾ ਸੀਗਾ।
ਹਾਂ।
ਇੱਥੇ ਚਿੜੀਆਂ ਚੁੜੀਆਂ ਹਜੇ ਆਹ ਲਾਉਣੇ ਆਲ ਨੇ ਆਪਾਂ ਟੋਕਰੇ ਟਾਕਰੇ। ਤੇ ਬਾਕੀ ਆ ਬਈ ਇੱਥੇ ਆ ਬੈਠੀਆਂ ਕਿੰਨੀ, ਨਾਲੇ ਐਦੂ ਵੱਧ ਤਾਂ ਗਰਮੀ ਪੈਂਦੀ ਨਹੀਂ, ਸੰਤਾਲੀ ਅਠਤਾਲੀ ਡਿਗਰੀ ਤਾਪਮਾਨ ਰਹਿੰਦਾ, ਠੀਕ ਹੈ।
ਹੂੰ। ਸਹੀ ਗੱਲ ਹੈ।
ਆ ਆਰਾਮਦਾਰੀ ਨਾਲ ਬਿਨਾਂ ਪੱਖੇ ਤੋਂ।
ਹੂੰ।
ਬਸ ਤੁਸੀਂ ਇੱਕ ਆਹ ਰੱਖਣੀ ਹੈ ਜਿਹੜਾ ਗੇਟ ਤੇ ਵਿੰਡੋ ਹੈ, ਇਹ ਕ੍ਰਾਸ ਰੱਖਣੀ ਆਮੋ ਸਾਹਮਣੇ।
ਹਾਂ। ਠੀਕ ਹੈ।
ਹਾਂ, ਤੇ ਛੱਤ ਇਹ ਦਸ ਬਾਰਾਂ ਫੁੱਟ ਤੇ ਤੁਸੀਂ ਛੱਤ ਪਾ ਸਕਦੇ ਹੋ। ਜਿਹੜੀਆਂ ਬਈ ਸਲੇਟਾਂ ਸਲੂਟਾਂ ਉਹ ਵੇਖ ਲਾ ਬਾਹਰ ਆਪਣੇ ਨੇਰੀ ਨਾਲ ਉਹ ਗਵਾਂਢੀਆਂ ਦੇ ਵਾਹਣ ਚੋਂ ਚੱਕੀਆਂ ਬਈ, ਠੀਕ ਹੈ।
ਆਹੋ, ਉੱਡ ਗਈ ਹੈ ਜੀ ਨਾ।
ਜੇ ਮੀਂਹ ਹਨੇਰੀ ਆਈ ਹੈ ਕੋਈ ਨਹੀਂ। ਹੁਣ ਕਈ ਭਰਾ ਕਹਿੰਦੇ ਨੂੰ ਸਿਉਂਖ ਪੈ ਜਾਂਦੀ ਹੈ, ਕੋਈ ਬਈ ਚਾਰ ਪੰਜ ਸਾਲ ਕਿਤੇ ਨਹੀਂ ਜਾਂਦੀਆਂ।
ਹੂੰ। ਹੂੰ।
ਤੇ ਵੀਹ ਪੱਚੀ ਹਜ਼ਾਰ ਰੁਪਈਆ ਲਾ ਕੇ ਮੈਂ ਪੰਜ ਸਾਲਾਂ ਨੂੰ ਛੱਤ ਬਦਲੂੰਗਾ, ਕੋਈ ਮਹਿੰਗਾ ਨਹੀਂ। ਜੇ ਇਹੀ ਲਾਈਟਰ ਪਾਉਂਦਾ, ਠੀਕ ਹੈ, ਪਹਿਲਾਂ ਤਾਂ ਮੈਨੂੰ ਥੱਲਿਓਂ ਮਜ਼ਬੂਤੀ ਪਿੱਲਰ ਠਾਉਣੇ ਪੈਣੇ ਸੀ, ਮੇਰਾ ਦੋ ਤਿੰਨ ਲੱਖ ਰੁਪਈਆ ਥੱਲੇ ਵੱਧ ਲਾ ਨੀਆਂ 'ਚ।
ਹੂੰ। ਹੂੰ।
ਇਹ ਹੁਣ ਤਾਂ ਤੋਂ ਹੀ ਚੱਕੀਆਂ, ਪਿੱਲੀ ਇੱਟ ਹੈ, ਠੀਕ ਹੈ ਸਾਰੀ, ਕੋਈ ਉਹ ਨਹੀਂ।
ਹੂੰ।
ਤੇ ਜਿਹੜਾ ਬਈ ਤਿੰਨ ਤੋਂ ਚਾਰ ਲੱਖ ਰੁਪਈਏ 'ਚ ਮੇਰੀ ਛੱਤ ਪੈਣੀ ਸੀ ਕੱਲੀ ਕੱਲੀ।
ਹੂੰ।
ਤੇ ਆਹ ਦੇਖ ਲੈ ਤੂੰ, ਕੋਈ ਇੱਥੇ ਨਜ਼ਾਰਾ ਬੈਠੇ ਆਪ ਆ ਕੇ ਬਹਿ ਜਾ ਯਾਰ ਤੂੰ ਇੱਥੇ ਘੰਟਾ, ਤੈਨੂੰ ਮੁੜਕਾ ਨਹੀਂ ਆਉਂਦਾ।
ਨਾ ਹਵਾ ਲੱਗਦੀ ਹੈ ਪੂਰੀ ਵਧੀਆ ਹਵਾ ਲੱਗਦੀ।
ਐਦੂ ਵੱਧ ਗਰਮੀ ਤਾਂ ਪੈਣੀ ਨਹੀਂ ਆ ਮਹੀਨੇ ਤੋਂ। ਤੇ ਆਹ ਵੇਲਾ ਬੱਕਰੀਆਂ ਤੂੰ ਸਾਰੀਆਂ ਆਰਾਮਦਾਰੀ ਨਾਲ ਖੜੀਆਂ।
ਹੂੰ। ਬਾਕੀ ਤੂੰ ਉਹ ਪਾਉਣਾ ਪੂਣਾ ਇੱਧਰ ਦੀ ਪਾ ਦੇ ਹਨਾ ਰਾਹ ਦਾ ਵੀ।
ਆਹ ਰਾਹ ਬਣਾਇਆ ਬਈ, ਜਵਾਕ ਦਸ ਸਾਲਾਂ ਦਾ ਬੱਚਾ ਸੌ ਬੱਕਰੀ ਸਾਂਭ ਸਕਦਾ। ਜਦੋਂ ਇਹਨਾਂ ਦੇ ਵਿੱਚ ਲੈ ਕੇ ਜਾਂਦੇ ਨਾ ਆਪਾਂ, ਇਹ ਦਾਣੇ ਡੋਲ ਦਿੰਦੀਆਂ, ਪੈਰ ਮਿੱਧ ਦਿੰਦੀਆਂ, ਆਪਾਂ ਮਾਰਦੇ ਹਾਂ ਸੋਟੀ ਬੱਕਰੀ ਦੇ ਜਦੋਂ ਗੁੱਸਾ ਚੜਦਾ।
ਠੀਕ ਹੈ। ਹੂੰ। ਹੂੰ।
ਇੱਧਰ ਦੀ ਪਾਓ, ਨਾਲੇ ਤਗੜੀ ਬਈ ਖਾਣ ਨਹੀਂ ਦਿੰਦੀ ਮਾੜੀ ਨੂੰ, ਠੀਕ ਹੈ।
ਹੂੰ।
ਇਹਦੇ ਵਿੱਚ ਇਕੱਲਾ ਮੂੰਹ ਪੈਂਦਾ, ਬੱਕਰੀਆਂ ਨੂੰ ਥਾਂ ਖੁੱਲ੍ਹਾ ਰੱਖਿਆ ਉਦੋਂ ਨੂੰ ਸਾਰੀਆਂ ਖਾ ਲੈਂਦੀਆਂ, ਠੀਕ ਹੈ।
ਠੀਕ ਹੈ।
ਸਫਾਈ ਕਰਨੀ ਵੀ ਸੌਖੀ ਹੈ, ਕੋਈ ਲੋਹੇ ਦੀਆਂ, ਕੋਈ ਡਰਮਾਂ ਦੀਆਂ, ਕੋਈ ਮਸ਼ੀਨਾਂ ਦੀਆਂ ਵੱਢ ਵੱਢ ਰੱਖੀ ਜਾਂਦਾ, ਲੋਹਾ ਲਾਓ ਨਾ ਬਈ, ਆਹ ਸਸਤਾ ਕੰਮ ਆ, ਡੇਢ ਨੰਬਰ ਇੱਟ ਲਿਆ ਕੇ ਖੁਰਨੀ ਬਣਾ ਲਓ। ਇਹ ਹੁਣ ਕਈ ਭਰਾ ਕਮੈਂਟਾਂ 'ਚ ਕਹਿਣਗੇ ਬਈ ਇਹਦੀ ਉਚਾਈ ਕਿੰਨੀ ਰੱਖਣੀ ਹੈ।
ਹੂੰ।
ਹੁਣ ਬਈ ਤੁਹਾਡੇ ਕੋਲੇ ਕਿਹੜੀਆਂ ਬੱਕਰੀਆਂ ਮੈਨੂੰ ਨਹੀਂ ਪਤਾ, ਤੁਸੀਂ ਇੱਕ ਬੱਠਲ ਦੇ ਵਿੱਚ ਦਾਣੇ ਪਾ ਲਓ, ਉਹਦੇ ਮੂਹਰੇ ਕਰ ਲਓ, ਠੀਕ ਹੈ। ਦੂਜੇ ਬੰਦੇ ਨੂੰ ਕਹਿ ਬਈ ਫੀਤੇ ਨਾਲ ਮਿਣ ਲਾ, ਉੱਥੇ ਤੁਸੀਂ ਆਹ ਪਹਿਲੀ ਇੱਟ ਰੱਖ ਦਿਓ, ਆਹ ਨੌਂ ਇੰਚੀ ਰੱਖਣਾ, ਪਹਿਲੀ ਪਾਈਪ ਨੌਂ ਇੰਚੀ ਤੇ ਅੱਠ ਇੰਚੀ ਤੇ ਲਾਉਣੀ ਹੈ।
ਹੂੰ। ਹੂੰ।
ਵਿੱਚੋਂ ਵੀ ਜਿਹੜੀ ਤਿਆਰ ਕਰਨੀ ਨੌਂ ਇੰਚੀ ਤੇ ਅੱਠ ਇੰਚੀ ਤਿਆਰ ਕਰਨੀ ਹੈ, ਜ਼ਿਆਦਾ ਡੂੰਘੀ ਨਹੀਂ ਰੱਖਣੀ, ਜ਼ਿਆਦਾ ਉੱਚੀ ਨਹੀਂ ਰੱਖਣੀ।
ਠੀਕ ਹੈ।
ਆਹ ਵਾਰ ਇੱਕ ਉੱਚਾ ਕਰ ਦਿਓ, ਕਈ ਬੱਕਰੀ ਨੂੰ ਆਦਤ ਹੁੰਦੀ ਮੂੰਹ ਮਾਰਨੀ, ਆਪਣਾ ਦਾਣਾ ਨਾ ਡੋਲੇ।
ਹੂੰ। ਹਾਂ, ਦਾਣਾ ਨਾ ਡੋਲੇ ਹਨਾ।
ਹਾਂ, ਇਹ ਬਈ ਧੱਕੇ ਖਾ ਕੇ ਬਣਾਈਆਂ ਆਪਾਂ, ਠੀਕ ਆ। ਥਾਂ ਇਹ ਪੋਰਸ਼ਨ ਬਈ ਚਾਰ ਆ, ਪੰਜਵਾਂ ਪੋਰਸ਼ਨ ਆਪਾਂ ਸਟੋਰ ਵਾਸਤੇ ਬਣਾਇਆ।
ਆ ਪੋਰਸ਼ਨ ਕਿੰਨੇ ਬਣਾਏ ਹੋਏ ਨੇ?
ਕਿਰਾਂ ਹਜੇ ਮੰਨ ਲਾ ਪੈਸੇ ਹੈ ਨਹੀਂ ਸੀ ਜਾਂ ਆਪਾਂ ਤਿਆਰ ਹੈ ਨਹੀਂ ਸੀਗੇ, ਠੀਕ ਹੈ, ਸਟੋਰ ਹੈ ਨਹੀਂਗਾ ਆਪਣਾ ਹਜੇ।
ਹੂੰ ਹੂੰ। ਠੀਕ ਹੈ।
ਨੀਰਾ ਪੱਠਾ ਫੀਡ ਫੂਡ ਉੱਥੇ ਹੀ ਰੱਖ ਲਈਦੀ ਆਪਾਂ।
ਠੀਕ ਹੈ ਬਾਈ।
ਤੇ ਆਹ ਬੱਕਰਿਆਂ ਦਾ ਬਣਾਇਆ ਬਈ, ਆਹ ਥੋੜੇ ਉੱਚੇ ਕਰਤੇ ਆਪਾਂ ਪੋਰਸ਼ਨ, ਠੀਕ ਹੈ।
ਹੂੰ।
ਇਹ ਲੋਹਾ ਲਾ ਬਈ, ਜਾਲੀ ਜੂਲੀ ਛੱਡਦੇ ਨਹੀਂ ਇਹ ਇਹਨਾਂ ਨਾਲ।
ਅੱਛਾ, ਬਸ ਇੱਟਾਂ ਹੀ ਲਾਈਆਂ ਹੋਈਆਂ ਨੇ।
ਹਾਂ, ਇਹਨਾਂ ਨਾਲ ਕੋਈ ਚੱਕਰ ਨਹੀਂ, ਹੁਣ ਵਧੀਆ ਖੜੇ ਆਵੇ, ਠੀਕ ਆ।
ਹੂੰ।
ਥੋੜੇ ਹੁਣ ਬੱਕਰੀਆਂ ਜ਼ਿਆਦਾ ਆਈ ਜਾਂਦੀਆਂ ਆਸੇ ਪਾਸਿਓਂ ਤੇ ਗਰਮੀ ਵੱਧ ਹੈ, ਤੇ ਆ ਤਾਂਗੇ ਬੰਨਤਾ ਇੱਕ ਬੱਕਰਾ।
ਇਹ ਬੱਕਰੇ ਬਾਈ ਕਿਹੜੀ ਕਿਹੜੀ ਬਲੱਡ ਲਾਈਨ ਦੇ, ਦੱਸੀ ਮਾੜਾ ਜਿਹਾ।
ਬੱਕਰੇ ਬਾਈ ਆਹ ਤਾਂ ਹੈਗਾ ਪੰਛੀ ਦਾ ਬੱਕਰਾ ਬਾਈ ਪੰਮੇ ਵਾਲੀ ਲਾਈਨ ਦਾ, ਤੇ ਇਹਦੀ ਮਾਂ ਸੀਗੀ ਕਿੰਗ ਕੌਂਗ ਲਾਈਨ ਦੀ, ਉਧਰ ਬਾਬਾ Goat farm ਵਾਲਿਆਂ ਦੀ।
ਹੂੰ। ਠੀਕ ਹੈ।
ਉਹ ਜਹਾਂਗੀਰ ਬਲੱਡ ਲਾਈਨ ਦਾ ਜਾਬਰ ਜਿਹੜਾ ਬਾਈ ਬਾਗ ਕੋਲੇ ਬੱਕਰਾ ਮਰ ਗਿਆ, ਠੀਕ ਹੈ।
ਹੂੰ।
ਉਧਰ ਗੁੱਜਰ ਭਰਾਵਾਂ ਕੋਲੇ ਹੀ ਬੱਕਰੇ ਹੈਗੇ ਆ। ਇਹ ਬਹੁਤ ਪੁਰਾਣਾ ਬੱਕਰਾ ਸ਼ੇਰੂ, ਸਾਰੇ ਜਾਣਦੇ ਇਹ ਮੇਲਾ ਵੀ ਜਿੱਤਿਆ ਬਈ, ਠੀਕ ਹੈ।
ਠੀਕ ਹੈ।
ਤੇ ਆਹ ਜਿਹੜਾ ਬਰਬਰਾ ਬੱਚਾ ਬਈ, ਇਹ ਵੀ ਬਹੁਤ ਚੰਗੀ ਲਾਈਨ ਦਾ, ਚਿੱਟੀਆਂ ਅੱਖਾਂ ਦਾ।
ਹੂੰ।
ਇਹ ਹੈ ਆਪ ਸਿੰਘਾਂ ਵਾਲਾ, ਘੋਨੇ ਬੱਚੇ ਪਾਉਂਦਾ ਬਈ ਇਹ।
ਅੱਛਾ।
ਹਾਂ, ਬੱਕਰੀਆਂ ਬਹੁਤ ਆਉਂਦੀਆਂ, ਉਹ ਵੀ ਬਾਈ ਹੁਣ ਰਾਮਪੁਰੇ ਤੋਂ ਬੱਕਰੀ ਲੈ ਕੇ ਆਇਆ, ਦੂਰੋਂ ਦੂਰੋਂ ਬੱਕਰੀਆਂ ਆਉਂਦੀਆਂ ਆਪਣੇ ਕੋਲ।
ਜਿਹੜੇ ਅੰਦਰ ਬੈਠੇ ਸੀ ਨਾ।
ਹਾਂ, ਇੱਕ ਬਾਈ ਹੋਰ ਸੱਚ ਇਹ 'ਚ ਜਿਹੜੀ ਮੇਨ ਗੱਲ ਨਵੇਂ ਫਾਰਮਰ ਵਾਸਤੇ, ਜਿਹੜੀ ਬਾਈ ਬਿਜਲੀ ਦੀ ਕਰਨੀ ਨਾ ਫਿਟਿੰਗ ਕਰਨੀ ਹੈ, ਤਾਰ ਨਹੀਂ ਇਹਨਾਂ ਨੂੰ ਬੱਕਰੀ ਨੂੰ ਨੰਗੀ ਜਾਂ ਲੌਂਕਦੀ ਹੋਣੀ ਚਾਹੀਦੀ।
ਹੂੰ। ਹਾਂ।
ਆਹ ਦੇਖ ਤੂੰ ਆਪਣੇ ਪੂਰਾ ਉੱਚਾ ਕੰਮ ਲਾਇਆ ਮੁਸਤਕਿਲ, ਤੇ ਆਪਣੇ ਆਹ ਕੋਠੀਆਂ 'ਚ ਫਿਟਿੰਗ ਨਹੀਂ ਕੀਤੀ, ਉਹ ਫਿਟਿੰਗ ਕਰਾਈ ਆ, ਪਾਈਪਾਂ ਚੰਗੀਆਂ ਪਾਈਆਂ।
ਇਹ ਨਹੀਂ ਚੱਬ। ਸਹੀ ਗੱਲ ਆ।
ਤੇ ਇਹ ਜਦੋਂ ਤਾਰ ਇਹਨਾਂ ਨੂੰ ਦਿਸ ਗਈ, ਇਹਨਾਂ ਨੇ ਬਈ ਖਾ ਜਾਣੀ ਹੈ ਤਾਰ, ਉਹਦੀ ਮਰ ਜਾਣਾ।
ਹੂੰ। ਉਹਦੀ ਮਰ ਜਾਣਾ ਕਰੰਟ ਨਾਲ।
ਥੱਲੇ ਤਾਰ ਤੂਰ ਕੱਚੀ ਕੁੱਚੀ ਚੱਕਮਾ ਪੱਖਾ ਪੁੱਖਾ ਤਾਂ ਲਾਓ ਨਾ, ਇਹਨਾਂ ਨੂੰ ਬਚਾ ਕੇ ਰੱਖੋ, ਕਿਉਂਕਿ ਜਾਨਵਰ ਬਹੁਤ ਮਹਿੰਗਾ ਬਈ।
ਹੂੰ। ਹੂੰ।
ਹਾਂ, ਇਹ ਚੀਜ਼ ਆ ਬਈ। ਬਾਕੀ ਸਾਫ ਸਫਾਈ ਰੱਖੋ, ਠੀਕ ਹੈ। ਹੁਣ ਉਹ ਸਿਆਲ 'ਚ ਬਾਹਰ ਰਹਿਣੀਆਂ ਧੁੱਪੇ, ਧੁੱਪ ਛਾਂ ਦਾ ਸਾਰਾ ਵੇਖਿਆ ਬਈ ਆਪਾਂ, ਹਵਾ ਕ੍ਰਾਸ ਹੁੰਦੀ ਹੈ।
ਹੂੰ।
ਆਹ ਸਿਆਲ ਦੇ ਵਿੱਚ ਅੰਦਰੋਂ ਵੀ ਸੁੱਕਾ ਰਹੂਗਾ ਬਈ, ਇਹ ਧੁੱਪ ਫਿਰ ਕੇ ਜਾਂਦੀ ਹੈ ਅੰਦਰ ਦੀ ਸਾਰੀ।
ਠੀਕ ਹੈ। ਹੂੰ।
ਤੇ ਇੱਕ ਘਾਟ ਆਪਣੇ ਫਾਰਮ ਦੀ ਥੋੜੀ ਦਰਖਤਾਂ ਦੀ, ਉਹ ਆਪਾਂ ਅਗਲੇ ਸਾਲ ਬਈ ਤੁਹਾਨੂੰ ਲਾਂਭਾ ਆਪਾਂ ਪੂਰਾ ਕਰ ਦਿਆਂਗੇ। ਹਾਂ, ਜੰਗਲ ਹੀ ਬਣਾਉਣਾ ਬਈ, ਜਿੱਥੇ ਬੱਕਰੀਆਂ ਹੋਣ ਉਹਨਾਂ ਨੂੰ ਚਾਰੇ ਪਾਸੇ ਦਰਖਤ ਦਿਸਣ, ਦੁੱਗਣਾ ਬਈ ਇਹਨਾਂ ਨੂੰ ਅਸਰ ਫੀਡ ਕਰਦੀ ਹੈ।
ਦਰਖਤ ਅਗਲੇ ਸਾਲ ਲਾ ਦੂੰ।
ਇਹ ਖੁਸ਼ ਹੋ ਕੇ ਖਾਂਦੀਆਂ, ਇਹਨੂੰ ਐਂ ਲੱਗਦਾ ਵੀ ਜੰਗਲ 'ਚ ਬੈਠੀਆਂ।
ਠੀਕ ਹੈ। ਹੂੰ।
ਹੁਣ ਦਰਖਤ ਲਾਏ ਸੀ, ਥੋੜੇ ਗਰਮੀ ਕਰਕੇ ਚੱਲੇ ਨਹੀਂ ਆ। ਹੁਣ ਮੀਂਹ ਦੇ ਵਿੱਚ ਆਪਾਂ ਦਰਖਤ ਜਿਹੜੇ ਪੁਰਾਣੇ ਲਾਉਣੇ ਆ, ਡੇਕ ਲਾਵੇ, ਠੀਕ ਹੈ। ਸਾਡੇ ਡੇਕ ਕਹਿ ਦਿੰਦੇ, ਬਰਕੈਨਰ ਕਹਿ ਦਿੰਦੇ ਕਈ, ਇੱਕ ਅਰਜਨ ਲਾ ਲਓ, ਠੀਕ ਹੈ। ਹੋਰ ਵੀ ਤੁਸੀਂ ਸੁਹੰਜਣਾ ਜਾਂ ਜਾਮਣ, ਅਮਰੂਦ, ਵੱਡੇ ਪੱਤਿਆਂ ਵਾਲੇ ਦਰਖਤ ਲਾਉਣੇ ਆ। ਤੇ ਛਾਂ ਵਾਲਾ ਲਾਉਣਾ ਜਿਹੜਾ ਤੁਸੀਂ, ਉਹ ਪਿਲਕਣ ਲਾਉਣਾ।
ਹੂੰ। ਬਿਲਕੁਲ।
ਤੇ ਕੰਮ ਹੈ ਬਾਈ ਔਖਾ ਹੀ, ਠੀਕ ਹੈ। ਜਿਵੇਂ ਮੋਦੀ ਦਾ ਵਿਆਹ ਕਰਨ ਵਾਲਾ ਕੰਮ ਹੀ ਹੈ, ਜਿਹੜੇ ਨੇ ਦਰਖਤ ਕਰਨੇ ਆ, ਬੱਕਰੀਆਂ ਵਾਲੇ ਘਰੇ ਦਰਖਤ ਨਹੀਂ ਹੁੰਦਾ।
ਹੂੰ। ਹੂੰ।
ਆਪਦੇ ਇੱਟਾਂ ਦੇ ਨਾ ਬਣਾ ਕੇ ਟਰੀ ਗਾਰਡ ਦਰਖਤ ਕਰ ਲਓ, ਪਰ ਹੁੰਦੇ ਔਖੇ ਆ, ਇਹ ਖਾਂਦੀਆਂ ਬਹੁਤ ਆ, ਦਰਖਤ ਛੱਡਦੀਆਂ ਨਹੀਂ ਬਈ।
ਹੂੰ। ਹੂੰ।
ਹਾਂ,
ਤੇ ਠੀਕ ਆ ਬਈ, ਉਹ ਸਾਰਾ ਕਿੰਨਾ ਖਰਚਾ ਆ ਗਿਆ ਤੇਰਾ ਇਹਦੇ ਵਿੱਚ?
ਸਾਰਾ ਬਈ ਮੇਰਾ ਫਾਰਮ ਦਾ ਆ ਗਿਆ ਸੱਤ ਲੱਖ ਰੁਪਈਆ। ਆ ਚਾਰ ਕਨਾਲਾਂ ਤੇ ਜਾਲ ਲਾਇਆ ਛੇ ਫੁੱਟ ਦਾ, ਮੈਂ ਪਿੱਲਰ ਲਾ ਕੇ ਪੂਰਾ ਵਧੀਆ, ਕਿਉਂਕਿ ਖੇਤਾਂ 'ਚ ਬੈਠੇ ਆ।
ਸੱਤ ਲੱਖ। ਹੂੰ
ਇਹਦਾ ਲੱਖ ਰੁਪਈਆ ਇਹ ਅੱਡ ਕੱਢ ਦਿਓ।
ਹੂੰ
ਕੈਮਰੇ ਵਗੈਰਾ ਸਾਰੇ ਲੱਗੇ ਆ ਮੇਰੇ ਅੰਦਰ ਬਾਹਰ।
ਹੂੰ।
ਕੋਈ ਮੇਰਾ ਲੇਬਰ ਵਾਲਾ ਕੀ ਕਰਦਾ, ਚੋਰੀ ਦਾ ਡਰ ਹੈ ਨਹੀਂ, ਸਾਡੇ ਆਸੇ-ਪਾਸੇ ਘਰ ਹੈਗੇ ਆ, ਪਰ ਆਪਾਂ ਪੂਰੇ ਬਈ ਚੁਕੰਨੇ ਆ ਇਹ ਚੀਜ਼ ਤੋਂ। ਜੇ ਇੱਕ ਬੱਕਰੀ ਵੀ ਚੋਰੀ ਹੋ ਗਈ, ਵੀਹ ਪੱਚੀ ਹਜ਼ਾਰ ਦੀ ਹੈ, ਠੀਕ ਹੈ। ਤੇ ਆਪਾਂ ਕੈਮਰੇ ਵਗੈਰਾ, ਜਾਲੀ ਵਗੈਰਾ, ਕੁੱਤੇ ਵਗੈਰਾ ਪੂਰਾ ਇੱਥੇ ਉਹ ਕਰਿਆ। ਤੇ ਹੁਣ ਤਾਈਂ ਸੱਤ ਲੱਖ ਰੁਪਈਆ ਆ ਗਿਆ ਮੇਰਾ। ਉਹ ਕਮਰਾ ਵੀ ਵਿੱਚ ਹੈ, ਲੈਟਰਿਨ ਬਾਥਰੂਮ ਵਧੀਆ ਆਪਾਂ ਸੀਟਾਂ ਵਾਲੇ ਬਣਾਏ ਆ। ਹਾਂ, ਕਿਉਂਕਿ ਇੱਥੇ ਟ੍ਰੇਨਿੰਗ ਵਾਲੇ ਬੰਦੇ ਆਉਂਦੇ ਰਹਿੰਦੇ ਆ, ਠੀਕ ਹੈ।
ਸਾਰਾ ਕੁਝ ਵਿੱਚ ਆ ਕੇ ਸੱਤ ਲੱਖ। ਹੂੰ।
ਹਜੇ ਥੋੜ੍ਹਾ ਜਿਹਾ ਹੋਰ ਕੰਮ ਰਹਿ ਗਿਆ ਆਪਣੇ, ਉਹ ਵੀ ਚੱਲੀ ਜਾਂਦਾ ਬਸ।
ਬਸ ਠੀਕ ਹੈ।
ਹਾਂਜੀ,
ਤੇ ਬਹੁਤ ਧੰਨਵਾਦ ਬਾਈ ਰਾਜਵੀਰ, ਜਿਹੜਾ ਤੂੰ ਇਹ ਦੱਸਿਆ ਹਨਾ ਕਿ ਕਿਹੜੀ ਦਿਸ਼ਾ 'ਚ ਪਾਉਣਾ ਤੇ ਆਹ ਛੱਤ ਕਿਹੜੀ ਪਾਉਣੀ ਆ ਵੀ ਘੱਟ ਖਰਚੇ ਵਿੱਚ।
ਹਾਂ, ਆਹ ਗੇਟ ਬਈ ਮੈਂ ਗੋਲ ਕਰਤੇ। ਇਹ ਘੋੜਿਆਂ ਵਾਲੇ ਆਪਾਂ ਫਾਰਮਾਂ ਤੇ ਜਾਂਦੇ ਸੀ, ਆਪਾਂ ਨੂੰ ਸੋਹਣੇ ਲੱਗਦੇ ਸੀ।
ਹੂੰ।
ਤੇ ਇਹਦਾ ਰੰਗ ਦਾ ਕੰਮ ਹਜੇ ਮੀਂਹ ਮੂੰਹ ਪੈ ਜਾਂਦੇ, ਰੰਗ ਆਪਾਂ ਕਰਾਂਗੇ ਉਦੋਂ ਦੁਬਾਰੇ ਵੀਡੀਓ ਕਰਾਂਗੇ, ਉਹ ਤਾਂ ਫਿਰ ਬਈ ਇਹ ਦੁੱਗਣਾ ਸੋਹਣਾ ਲੱਗੂਗਾ, ਠੀਕ ਹੈ।
ਅੱਛਾ। ਠੀਕ ਆ ਬਾਈ।
ਤੇ ਬਾਕੀ ਇੱਕ ਥੋੜ੍ਹੀ ਹੋਰ ਗੱਲ ਦੱਸ ਦਿੰਦਾ ਬਈ, ਸਾਰਾ ਟੀ ਪਲਾਸਟਰ ਹੋਣਾ ਚਾਹੀਦਾ ਵਿੱਚੋਂ, ਕੋਈ ਖੱਡ ਜਾਂ ਵਿਰਲ ਨਹੀਂ ਹੋਣੀ ਚਾਹੀਦੀ ਜਿਹੜੀ ਇੱਟਾਂ ਦੀ ਹੈ, ਕਿਉਂਕਿ ਉਹ 'ਚ ਪਿੱਸੂ ਦੇ ਚਿੱਚੜ ਆਂਡੇ ਲਾ ਦਿੰਦੇ ਆ, ਠੀਕ ਹੈ।
ਹੂੰ ਹੂੰ।
ਤੇ ਬਾਕੀ ਕੋਈ ਕਮੀ ਲੱਗੀ ਬਈ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰ ਦਿਓ ਫਾਰਮ ਕਿਵੇਂ ਲੱਗਿਆ, ਠੀਕ ਹੈ ਜੀ। ਤੇ ਪਿੰਡ ਆਪਣਾ ਹੈਗਾ ਕੋਠੇ ਕੋਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ, ਕਿਸੇ ਨੇ ਵਿਜ਼ਿਟ ਕਰਨਾ ਬਈ।
ਠੀਕ ਆ ਬਾਈ। ਠੀਕ ਆ ਬਾਈ, ਧੰਨਵਾਦ।
ਹਾਂਜੀ, ਧੰਨਵਾਦ ਬਈ।